ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਕਰਦੇ ਹਾਂ ਅਸੀਂ ਤੁਹਾਡਾ Solanky family vlog channel ਦੇ ਵਿੱਚ। ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਸਾਰੇ ਠੀਕ ਠਾਕ ਹਾਂ, ਸੱਚੇ ਪਾਤਸ਼ਾਹ ਵਾਹਿਗੁਰੂ ਦੀ ਕਿਰਪਾ ਹੈ ਕਿ ਅਸੀਂ ਸਾਰੇ ਤੰਦਰੁਸਤ ਹਾਂ। ਅੱਜ ਕੱਲ੍ਹ ਅੱਜ ਦੇ ਜਿਹੜੇ ਇਸ ਦੇ ਮਾੜੇ ਹਾਲਾਤਾਂ ਵਿੱਚ ਵੀ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਕਿਰਪਾ ਕੀਤੀ ਹੋਈ ਹੈ, ਅਸੀਂ ਤੰਦਰੁਸਤੀ ਵਿੱਚ ਬੈਠੇ ਹਾਂ। ਆਸ ਕਰਦੇ ਹਾਂ ਪਰਮਾਤਮਾ ਕੋਲੋਂ ਵੀ ਆਪ ਸਭ ਵੀ ਤੰਦਰੁਸਤ ਰਹੋ। ਜਿਹੜੇ ਭੈਣ ਭਰਾ ਕਸ਼ਟ ਦੇ ਵਿੱਚ ਫਸੇ ਨੇ, ਆਪਾਂ ਸਾਰੇ ਰਲ ਮਿਲ ਕੇ ਉਹਨਾਂ ਲਈ ਅਰਦਾਸ ਕਰੀਏ, ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ, ਉਹ ਆਪਣੇ ਘਰਾਂ ਦੇ ਵਿੱਚ ਵਾਪਸ ਜਾਣ ਤੇ ਜੋ ਵੀ ਉਹਨਾਂ ਦਾ ਘਾਟਾ ਵਾਧਾ ਹੋਇਆ, ਪਰਮਾਤਮਾ ਉਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਸੱਚੇ ਪਾਤਸ਼ਾਹ ਕਿਰਪਾ ਕਰੇ, ਉਹਨਾਂ ਨੂੰ ਤਰੱਕੀਆਂ ਬਖਸ਼ਣ ਅੱਗੇ ਤੋਂ। ਵਾਹਿਗੁਰੂ ਕਿਰਪਾ ਕਰਨ, ਜਿਸ ਤਰ੍ਹਾਂ ਦਾ ਵੀ ਵਾਹਿਗੁਰੂ ਸਹਿਯੋਗ ਦਿਵਾਉਣਗੇ, ਆਪਾਂ ਸਹਿਯੋਗ ਦੇਵਾਂਗੇ। ਵੀ ਅੱਜ ਦੀ ਆਪਾਂ ਹੁਣ ਕਰਨ ਲੱਗੇ ਹਾਂ ਵੀਡੀਓ ਸ਼ੁਰੂ। ਅੱਜ ਦਾ ਜਿਹੜਾ ਆਪਣਾ ਟੌਪਿਕ ਹੈ ਕਿ ਗੁਰਬਾਣੀ ਜਿਹੜੀ ਹੈ ਉਹ ਆਪਾਂ ਨੂੰ ਪਾਠ ਪੂਜਾ ਜੋ ਪਾਠ ਕਰਦੇ ਹਾਂ, ਉਹ ਸਾਨੂੰ ਬੋਲ ਕੇ ਕਰਨਾ ਚਾਹੀਦਾ ਹੈ ਜਾਂ ਮਨ ਦੇ ਵਿੱਚ ਕਰਨਾ ਚਾਹੀਦਾ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗ ਰਹੀ ਹੈ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦਾ ਟੌਪਿਕ ਹੈ ਗੁਰਬਾਣੀ ਜਾਂ ਆਪਾਂ ਜੋ ਗੁਟਕਾ ਸਾਹਿਬ ਤੋਂ ਪਾਠ ਕਰਦੇ ਹਾਂ, ਪਾਠ ਪੂਜਾ ਉਹ ਆਪਾਂ ਕਰਦੇ ਹਾਂ, ਉਹ ਸਾਨੂੰ ਬੋਲ ਕੇ ਕਰਨਾ ਚਾਹੀਦਾ ਹੈ ਕਿ ਸਾਨੂੰ ਉਹ ਮਨ ਦੇ ਵਿੱਚ ਕਰਨਾ ਚਾਹੀਦਾ। ਵਾਹਿਗੁਰੂ ਜੀ, ਜਿਹੜਾ ਬੋਲ ਕੇ ਅਭਿਆਸ ਕਰਨਾ ਹੈ, ਸਿਮਰਨ ਕਰਨਾ ਜਾਂ ਪਾਠ ਪੂਜਾ ਕਰਨੀ ਹੈ, ਆਪਾਂ ਗੁਰਬਾਣੀ ਪੜ੍ਹਨੀ ਹੈ, ਬੋਲ ਕੇ ਅਭਿਆਸ ਕਰਨਾ, ਉਹ ਆਪਣਾ ਸ਼ੁਰੂਆਤੀ ਅਭਿਆਸ ਹੁੰਦਾ। ਜਦੋਂ ਆਪਾਂ ਬਾਣੀ ਦੇ ਨਾਲ ਜੁੜਦੇ ਹਾਂ, ਜਦੋਂ ਆਪਾਂ ਕੋਈ ਪਾਠ ਪੂਜਾ ਕਰਨ ਲੱਗਦੇ ਹਾਂ, ਤਾਂ ਸਭ ਤੋਂ ਪਹਿਲਾਂ ਆਪਣਾ ਜਿਹੜਾ ਨੇਮ ਹੈ ਆਪਣਾ, ਉਹ ਗੁਰਬਾਣੀ ਬੋਲ ਕੇ ਕਰਨ ਦੇ ਨਾਲ ਹੀ ਹੁੰਦਾ। ਤਾਂ ਵਾਹਿਗੁਰੂ ਜੀ, ਆਪਾਂ ਜਦੋਂ ਬਾਣੀ ਦੇ ਨਾਲ ਜੁੜਦੇ ਹਾਂ, ਕਿਉਂਕਿ ਜਿਹੜਾ ਵੀ ਇਨਸਾਨ ਵਾਹਿਗੁਰੂ ਜੀ ਬਾਣੀ ਦੇ ਨਾਲ ਨਹੀਂ ਜੁੜਿਆ ਹੁੰਦਾ, ਤਾਂ ਉਹ ਮਨ ਦੇ ਵਿੱਚ ਬਾਣੀ ਜਾਂ ਪਾਠ ਪੂਜਾ ਉਹ ਨਹੀਂ ਕਰ ਸਕਦਾ, ਕਿਉਂਕਿ ਮਨ ਦੇ ਵਿੱਚ ਉਹਨੂੰ ਨਹੀਂ ਸਿਮਰਿਆ ਹੁੰਦਾ ਗਾ, ਬਾਣੀ ਉਹਨੂੰ ਯਾਦ ਨਹੀਂ ਹੁੰਦੀ ਗੀ, ਕੰਠ ਉਹਨੂੰ ਨਹੀਂ ਹੁੰਦੀ ਬਾਣੀ। ਇਸ ਕਰਕੇ ਫਿਰ ਮਨ ਦੇ ਵਿੱਚ ਬਾਣੀ ਪੜ੍ਹਨੀ ਬਹੁਤ ਔਖੀ ਹੋ ਜਾਂਦੀ। ਇੱਕ ਇਹ ਗੱਲ ਹੁੰਦੀ ਹੈ ਵਾਹਿਗੁਰੂ ਜੀ ਕਿ ਸ਼ੁਰੂ ਸ਼ੁਰੂ 'ਚ ਆਪਣਾ ਨੇਮ ਨਹੀਂ ਬਣਿਆ ਹੁੰਦਾ, ਸ਼ੁਰੂ ਸ਼ੁਰੂ 'ਚ ਆਪਣੀ ਆਦਤ ਨਹੀਂ ਬਣੀ ਹੁੰਦੀ, ਸ਼ੁਰੂ ਸ਼ੁਰੂ 'ਚ ਆਪਣਾ ਮਨ ਵੀ ਨਹੀਂ ਜੁੜਿਆ ਹੁੰਦਾ, ਤਾਂ ਕਰਕੇ ਆਪਾਂ ਨੂੰ ਬੋਲ ਕੇ ਪਾਠ ਪੜ੍ਹ ਲੈਣਾ ਚਾਹੀਦਾ ਹੈਗਾ। ਗੁਰਬਾਣੀ ਆਪਾਂ ਨੂੰ ਬੋਲ ਕੇ ਕਰ ਲੈਣੀ ਚਾਹੀਦੀ ਹੈ। ਸਿਮਰਨ ਜਿਹੜਾ ਆਪਾਂ ਨੂੰ ਉਹ ਵੀ ਆਪਾਂ ਨੂੰ ਬੋਲ ਕੇ ਕਰ ਲੈਣਾ ਚਾਹੀਦਾ ਹੈਗਾ। ਜੇ ਆਪਾਂ ਬੋਲ ਕੇ ਕਰਾਂਗੇ ਤਾਂ ਆਪਣਾ ਮਨ ਜੁੜੂਗਾ, ਆਪਣਾ ਧਿਆਨ ਜੁੜੂਗਾ। ਜਦੋਂ ਆਪਾਂ ਸ਼ੁਰੂਆਤ ਦੇ ਵਿੱਚ ਮਨ ਦੇ ਵਿੱਚ ਕਰਾਂਗੇ ਤਾਂ ਆਪਣਾ ਧਿਆਨ ਨਹੀਂ ਜੁੜਦਾ। ਜਦੋਂ ਵਾਹਿਗੁਰੂ ਜੀ ਆਪਾਂ ਬੋਲ ਕੇ ਪਾਠ ਕਰਦੇ ਹਾਂ ਤਾਂ ਆਪਣਾ ਮਨ ਜੁੜ ਜਾਂਦਾ ਗਾ, ਆਪਣਾ ਜਿਹੜਾ ਧਿਆਨ ਹੋਰ ਪਾਸੇ ਨਹੀਂ ਜਾਂਦਾ ਗਾ, ਧਿਆਨ ਆਪਣਾ ਭਟਕਦਾ ਨਹੀਂ ਗਾ, ਫਿਰ ਆਪਣਾ ਧਿਆਨ ਬਾਣੀ ਦੇ ਨਾਲ ਜੁੜ ਜਾਂਦਾ ਗਾ। ਤਾਂ ਕਰਕੇ ਸ਼ੁਰੂਆਤੀ ਦੇ ਟਾਈਮ ਆਪਾਂ ਨੂੰ ਬੋਲ ਕੇ ਪਾਠ ਕਰਨਾ ਚਾਹੀਦਾ ਗਾ। ਇਸੇ ਕਰਕੇ ਬੋਲ ਕੇ ਬਾਣੀ ਪੜ੍ਹਨਾ ਇੱਕ ਸ਼ੁਰੂਆਤੀ ਅਭਿਆਸ ਮੰਨਿਆ ਗਿਆ। ਸਿਮਰਨ ਵੀ ਇਸੇ ਤਰ੍ਹਾਂ, ਸਿਮਰਨ ਜਦੋਂ ਆਪਾਂ ਕਰਦੇ ਹਾਂ ਸ਼ੁਰੂਆਤ ਦੇ ਵਿੱਚ ਆਪਾਂ ਨੂੰ ਬੋਲ ਕੇ ਹੀ ਕਰਨਾ ਚਾਹੀਦਾ ਹੈਗਾ। ਜਦੋਂ ਵਾਹਿਗੁਰੂ ਜੀ ਆਪਣਾ ਨੇਮ ਬਣ ਜਾਂਦਾ ਹੈਗਾ, ਆਪਾਂ ਬਾਣੀ ਪੜ੍ਹਨੀ ਸ਼ੁਰੂ ਕਰ ਦਿੰਦੇ, ਫਿਰ ਆਪਣਾ ਮਨ ਜੁੜ ਜਾਂਦਾ ਪਰਮਾਤਮਾ ਨਾਲ। ਆਪਾਂ ਨੂੰ ਬਾਣੀ ਦੇ ਵਿੱਚ ਜਦੋਂ ਆਨੰਦ ਆਉਣਾ ਸ਼ੁਰੂ ਹੋ ਜਾਂਦਾ, ਰਸ ਆਉਣਾ ਸ਼ੁਰੂ ਹੋ ਜਾਂਦਾ, ਤਾਂ ਵਾਹਿਗੁਰੂ ਜੀ ਫਿਰ ਆਪਣਾ ਜਿਹੜੀ ਬਾਣੀ ਆਪਣੇ ਵਿੱਚ ਵਸ ਜਾਂਦੀ ਹੈ, ਆਪਾਂ ਨੂੰ ਕੰਠ ਹੋ ਜਾਂਦੀ ਹੈ ਬਾਣੀ। ਤਾਂ ਉਸ ਤੋਂ ਬਾਅਦ ਆਪਾਂ ਮਨ ਦੇ ਵਿੱਚ ਬਾਣੀ ਪੜ੍ਹ ਸਕਦੇ ਹਾਂ। ਉਹਦੀ ਆਪਾਂ ਨੂੰ ਆਦਤ ਬਦਲਣ ਦੀ ਜ਼ਰੂਰਤ ਨਹੀਂ ਪੈਣੀ ਕਿ ਆਪਾਂ ਪਹਿਲਾਂ ਬੋਲ ਕੇ ਕਰ ਰਹੇ ਹਾਂ, ਉਸ ਤੋਂ ਬਾਅਦ ਆਪਾਂ ਮਨ ਵਿੱਚ ਕਰਨ ਦੀ ਆਦਤ ਪਾਈਏ। ਉਹਦੀ ਆਪਾਂ ਨੂੰ ਆਦਤ ਪਾਉਣ ਦੀ ਜ਼ਰੂਰਤ ਨਹੀਂ ਹੁੰਦੀ। ਉਹ ਆਪਣਾ ਐਟੋਮੈਟਿਕਲੀ ਜਦੋਂ ਤੁਹਾਨੂੰ ਕੰਠ ਹੋ ਜੂਗੀ ਬਾਣੀ ਅਤੇ ਜਦੋਂ ਜਾਂ ਤਾਂ ਤੁਹਾਡਾ ਮਨ ਜੁੜ ਜੂਗਾ ਪੂਰੀ ਤਰ੍ਹਾਂ, ਤੁਹਾਡਾ ਧਿਆਨ ਨਹੀਂ ਭਟਕੇਗਾ। ਤੁਸੀਂ ਜਦੋਂ ਵੀ ਗੁਟਕਾ ਸਾਹਿਬ ਤੋਂ ਬਾਣੀ ਪੜ੍ਹਦੇ ਹੋ ਤਾਂ ਤੁਹਾਡਾ ਧਿਆਨ ਇੱਧਰ ਉੱਧਰ ਨਹੀਂ ਜਾਊਗਾ, ਬਿਲਕੁਲ ਬਾਣੀ ਦੇ ਵਿੱਚੋਂ ਆਨੰਦ ਆਊਗਾ, ਰਸ ਆਊਗਾ। ਉਦੋਂ ਤੁਹਾਡਾ ਐਟੋਮੈਟਿਕਲੀ ਆਪਣੇ ਆਪ ਤੁਸੀਂ ਮਨ ਵਿੱਚ ਪਾਠ ਕਰਨਾ ਸ਼ੁਰੂ ਕਰ ਦੋਗੇ। ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਨੂੰ ਜਿਹੜਾ ਵੀ ਕੋਈ ਭੈਣ ਭਰਾ ਬਾਣੀ ਪੜ੍ਹਨ ਦੀ ਸ਼ੁਰੂਆਤ ਕਰ ਰਿਹਾ, ਉਹਨੂੰ ਬੋਲ ਕੇ ਹੀ ਗੁਰਬਾਣੀ ਪੜ੍ਹਨੀ ਚਾਹੀਦੀ ਹੈ। ਅਤੇ ਜਿਹੜਾ ਵੀ ਕੋਈ ਅਭਿਆਸੀ ਹੈ ਉਹ ਤਾਂ ਆਪਣੇ ਆਪ ਮਨ ਦੇ ਵਿੱਚ ਹੀ ਕਰਦਾ, ਸਿਮਰਨ ਵੀ ਇਸੇ ਤਰ੍ਹਾਂ। ਵਾਹਿਗੁਰੂ ਜੀ, ਫਲ ਆਪਾਂ ਨੂੰ ਬੋਲ ਕੇ ਵੀ ਮਿਲਦਾ ਗੁਰਬਾਣੀ ਦਾ। ਇਹ ਨਹੀਂ ਵੀ ਜੇਕਰ ਆਪਾਂ ਬੋਲ ਕੇ ਪੜ੍ਹੀਏ ਤਾਂ ਉਸ ਦਾ ਫਲ ਨਹੀਂ ਮਿਲਦਾ ਗਾ, ਫਲ ਉਸ ਦਾ ਵੀ ਮਿਲਦਾ। ਗੁਰਬਾਣੀ ਆਪਾਂ ਬੋਲ ਕੇ ਕਰੀਏ, ਗੁਰਬਾਣੀ ਆਪਾਂ ਸੁਣ ਕੇ ਸਿਮਰੀ, ਸੋਰੀ, ਸੁਣ ਲਈਏ ਆਪਾਂ ਅਤੇ ਮਨ ਦੇ ਵਿੱਚ ਸਿਮਰੀਏ, ਆਪਾਂ ਨੂੰ ਫਲ ਹਰ ਇੱਕ ਚੀਜ਼ ਦਾ ਮਿਲਦਾ ਜਦੋਂ ਵੀ ਆਪਾਂ ਪਰਮਾਤਮਾ ਦੇ ਨਾਲ ਲੜ ਲੱਗਦੇ ਹਾਂ। ਠੀਕ ਹੈ। ਅਤੇ ਪਰ ਇੱਕ ਗੱਲ ਹੈ ਕਿ ਜਦੋਂ ਆਪਾਂ ਮਨ ਦੇ ਵਿੱਚੋਂ ਸਿਮਰਦੇ ਹਾਂ, ਜਦੋਂ ਮਨ ਮਨ ਦੇ ਵਿੱਚ ਸਿਮਰਦੇ ਹਾਂ, ਉਹਦਾ ਫਲ ਆਪਾਂ ਨੂੰ 1000 ਗੁਣਾ ਮਿਲਦਾ। ਜਿਹੜਾ ਆਪਾਂ ਬੋਲ ਕੇ ਕਰਦੇ ਹਾਂ ਉਹਦਾ ਫਲ ਆਪਾਂ ਨੂੰ ਥੋੜ੍ਹਾ ਘੱਟ ਮਿਲਦਾ ਹੈਗਾ, ਪਰ ਫਲ ਆਪਾਂ ਨੂੰ ਹਰ ਇੱਕ ਚੀਜ਼ ਦਾ ਮਿਲਦਾ ਹੈਗਾ। ਜੇਕਰ ਤੁਸੀਂ ਦੁਪਹਿਰ ਨੂੰ ਬਾਣੀ ਪੜ੍ਹਦੇ ਹੋ, ਸ਼ਾਮਾਂ ਨੂੰ ਪੜ੍ਹਦੇ ਹੋ, ਸੂਰਜ ਚੜ੍ਹੇ ਤੋਂ ਬਾਅਦ ਪੜ੍ਹਦੇ ਹੋ, ਫਲ ਉਹਦਾ ਮਿਲਦਾ ਪਰ ਘੱਟ ਮਿਲਦਾ ਹੈਗਾ। ਪਰ ਜਿਸ ਤਰ੍ਹਾਂ ਅੰਮ੍ਰਿਤ ਵੇਲੇ ਦਾ ਕਹਿੰਦੇ ਨੇ ਕਿ ਫਲ ਜ਼ਿਆਦਾ ਮਿਲਦਾ ਬਾਣੀ ਪੜ੍ਹਨ ਦਾ, ਉਸੇ ਤਰ੍ਹਾਂ ਮਨ ਵਿੱਚ ਪਾਠ ਕਰਨ ਦਾ ਫਲ ਜ਼ਿਆਦਾ ਮਿਲਦਾ ਗਾ। ਵਾਹਿਗੁਰੂ ਜੀ, ਤੇ ਇਸ ਤਰ੍ਹਾਂ ਜਿਹੜਾ ਕੋਈ ਸੰਗਤ ਹੈ ਜਿਹੜੀ ਕੋਈ ਸ਼ੁਰੂਆਤ ਹੀ ਕਰ ਰਹੀ ਹੈ, ਉਹਨੂੰ ਬੋਲ ਕੇ ਬਾਣੀ ਪੜ੍ਹ ਲੈਣੀ ਚਾਹੀਦੀ ਹੈ। ਕੋਈ ਇਹਦੇ ਵਿੱਚ ਆਪਾਂ ਨੂੰ ਵਹਿਮ ਭਰਮ ਨਹੀਂ ਕਰਨਾ ਚਾਹੀਦਾ ਹੈਗਾ। ਤਾਂ ਵਾਹਿਗੁਰੂ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਤਾਂ ਜੋ ਮੋਟੀਵੇਸ਼ਨ ਮਿਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।